ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਇੱਕ ਤਾਜੀ ਸੂਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ।
ਹੋਰ ਬਾਈ ਗੱਗੂ ਠੀਕ ਹੋ?
ਬਹੁਤ ਵਧੀਆ ਜੀ।
ਬਾਈ ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਜੀ। ਵਿਕ ਗਈਆਂ ਸਾਰੀਆਂ ਵਹਿੜਾਂ, ਵਿਕ ਗਈਆਂ ਜੀ।
ਗਾਵਾਂ ਵੀ ਬਹੁਤ ਚੰਗੀਆਂ ਸੀ ਨਾ?
ਬਹੁਤ ਚੰਗੀਆਂ ਵਹਿੜਾਂ ਸੀ।
ਮੁੱਲ ਵੀ ਜਾਇਜ਼ ਸੀ ਨਾ?
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਸ਼ਹਿਰ ਲੱਗਦਾ ਭਦੌੜ ਆਪਾਂ ਨੂੰ ਜੀ।
ਮੋਬਾਈਲ ਨੰਬਰ ਬੋਲ।
9501417931 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਣਾ, ਕਿਹੜਾ ਸੂਆ ਸੂਈ ਆ?
ਇਹ ਪਲੂਣ ਵੱਛੀ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ 4-5 ਦਿਨ ਸੂਈ ਨੂੰ ਜੀ।
ਬੱਚਾ ਕੀ ਆ ਮਗਰ?
ਵੱਛਾ ਹੈਗਾ ਜੀ ਮਗਰ।
ਵੱਛਾ ਦੇਤਾ ਬਾਈ।
ਹਾਂਜੀ।
ਕਿੰਨਾ ਕੁ ਬਾਈ ਬੌਲਾ ਹੁਣ ਹਾਜ਼ਰ?
ਬੌਲਾ ਹੁਣ 17-18 ਲੀਟਰ ਹੋਊਗਾ ਵੀਰੇ ਹੁਣ।
ਨੈਟ ਹਾਜ਼ਰ। ਲੇਵਾ ਦੇਖ ਹਨਾ, ਕਮਾਲ ਦਾ ਬਾਈ।
ਕਮਾਲ ਦਾ ਵੀਰੇ, ਹਜੇ ਤਾਂ ਇਹਨੇ ਪੀਕ ਫੜਨਾ ਹੋਊਗਾ।
ਢਿੱਲਾਂ ਢੁੱਲਾਂ ਹਜੇ ਦਿਖਾਉਂਦੀ ਆ, ਹਜੇ ਚਵਾਈ ਚ ਟਾਈਮ ਪਿਆ, ਉਹਨੂੰ ਸਾਰੀਆਂ ਢਿੱਲਾਂ ਕੱਢ ਲੈਣੀਆਂ। ਥਣ ਬੜਾ ਚੰਗਾ ਹਨਾ। ਚਵਾਈ ਕਿਵੇਂ ਆ ਬਾਈ?
ਬਹੁਤ ਚੰਗਾ। ਇੱਕ ਨੰਬਰ ਵੀਰੇ।
ਇੱਕ ਨੰਬਰ।
ਹੱਥ ਵੀ ਨਾ ਲਾਵੇ ਭਾਵੇਂ ਬੰਦਾ।
ਖੋਲ ਦੇ ਬਾਈ, ਤੋਰ ਕੇ ਫੁੱਲ ਬਰੀਡ ਆ, ਲੇਵਾ ਕਮਾਲ ਦਾ, ਫਿਟਿੰਗ ਦੇਖੋ ਲੇਵੇ ਦੀ ਇੱਕ ਨੰਬਰ ਆ, ਫਾੜੀ ਵਾਲਾ ਆਰਡਰ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ।
ਤੋਰ ਬਈ ਤਾਰੀ। ਪੂਰਾ ਟਿਕਾ ਕੇ।
ਜੇਰ ਜੂਰ ਦੀ ਓਕੇ ਆ ਬਾਈ?
ਇੱਕ ਨੰਬਰ ਆ ਵੀਰੇ।
ਇੱਕ ਨੰਬਰ ਆ ਜੇਰ ਜੂਰ ਦੀ।
ਉਹ ਦੱਸੀ ਜਾਂਦੇ।
ਕੱਦ ਚੰਗਾ, ਸੂਈ ਸਵਾਈ ਆ, ਥੋੜਾ ਬੱਚੇ ਦਾ ਕਰੂਗੀ।
ਆ ਫੜ ਲੈ ਨਾਲ, ਨਾਲ ਆ ਫੜ ਲੈ। ਕਰਦੀ ਹੈ, ਤਾਜੀ ਹੈ ਨਾ।
ਫੇਸ ਅੱਜ ਹੀ ਆਈ ਆ।
ਟਕਾਈ ਆਪਣੇ ਕੋਲੇ ਅੱਜ ਹੀ ਆ। ਫੇਸ ਦਿਖਾ ਦੇ ਮਾੜਾ ਜਿਹਾ।
ਬਿਊਟੀ ਦੇਖ ਹਨਾ ਬਾਈ, ਛੋਟਾ ਛੋਟਾ ਕੰਨ ਹਨਾ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਲੈ ਵਹਿੜ ਦੇ ਵਿੱਚ ਫੁੱਲ ਆ। ਥੋੜਾ ਬੱਚੇ ਦਾ ਜ਼ਰੂਰ ਕਰਦੀ ਆ। ਲੈ ਚੱਲ ਤਾਂ ਹੀ ਲੈ ਤੋਰ ਦੇ ਮਾੜੀ।
ਉਧਰ ਲੈ ਜਾ। ਚੱਲ ਪੁੱਤ।
ਲੇਵਾ ਦੇਖੋ ਬਾਈ, ਕਿਆ ਬਾਤ ਆ। ਫਿਟਿੰਗ ਚੈੱਕ ਕਰੋ ਲੇਵੇ ਦੀ, ਬਾਕੀ ਤੋਰਾ ਹੀ ਦੱਸਦਾ ਕਰਮ ਵਾਲੀ ਦਾ, ਲੱਤਾਂ ਚੌੜੀਆਂ ਕਰ ਕਰ ਤੁਰਦੀ ਆ। ਲੇਵਾ ਇੱਕ ਨੰਬਰ ਆ ਬਾਈ। ਬਾਕੀ ਚਵਾਈ ਚਵਾਈ ਬਾਈ, ਫੇਸ ਦੀ ਬਿਊਟੀ ਦੇਖੋ ਲੈ, ਬਰੀਡ ਬਹੁਤ ਆ ਯਾਰ ਬਾਈ ਹਨਾ।
ਬਹੁਤ ਅਸਲ ਆ ਵੀਰੇ।
ਕਿੰਨਾ ਦੁੱਧ ਦੇ ਦੂ ਹੋਰ ਐਸਟੀਮੇਟ ਆ?
ਦੁੱਧ ਦੇ ਦੂ ਵੀਰੇ 24-25 ਕਿਲੋ ਵੱਛੀ।
ਬਰੀਕੀ ਚ ਬਹੁਤ ਆ।
ਬਾਹਲੀ ਬਰੀਕ ਵੱਛੀ ਹੈ।
ਦੁੱਧ ਵਾਲਾ ਪੀਸ ਆ, ਬਰੀਕੀ ਚ ਫੁੱਲ ਆ ਬਾਈ। ਲੈ ਤੋਰਾ ਦੇਖੋ, ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਬਸ ਜਮਾ ਲੈਣ ਦੇਣ ਵੀਰੇ ਇਹਦਾ 82,000 ਰੁਪਏ ਲੈਣਾ ਹੀ ਆ, ਬਸ ਛੋੜ ਕਰਾਂਗੇ।
82,000, ਠੀਕ ਆ ਬਾਈ। 82,000 ਰੁਪਿਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਜਮਾ ਜਾਇਜ਼ ਆ, ਮਾੜਾ ਮੋਟਾ ਛੋੜ
ਖੜਾ ਲਾ।
ਨਾੜਾਂ ਨੂੜਾਂ ਫੁੱਲ ਚੰਗੀਆਂ ਨਾ ਕਰਮ ਵਾਲੀ ਦੇ ਲੈ।
ਇਹ ਤਾਂ ਵੀਰੇ ਇਹਨੇ ਆਪਦਾ ਪੀਕ ਲੈਣਾਗਾ। ਤੇ ਆਪਦੇ ਪੀਕ ਤੇ ਵੀ ਦੱਸੂਗੀ ਵੱਛੀ ਮੈਂ ਕੋਈ ਚੀਜ਼ ਆ।
ਸਹੀ ਗੱਲ ਆ ਬਾਈ। ਆਰਡਰ ਇੰਨਾ ਕੁ ਚੰਗਾ, ਇੰਨੀ ਕੁ ਤਕੜੀ ਫਿਟਿੰਗ ਆ ਵੀ ਛੇਤੀ ਕਦੇ ਇਹਨੂੰ ਮਸਟੈਟਸ ਵਗੈਰਾ ਨਹੀਂ ਹੁੰਦੀ ਹਨਾ ਬਾਈ।
ਹਾਂਜੀ।
ਫਿਟਿੰਗ ਦੇਖੋ ਲੇਵੇ ਦੀ, ਕਮਾਲ ਆ। ਮੁੱਲ ਵੀ ਜਾਇਜ਼ ਆ ਵੀਰੇ, ਮਾਨਤਾਨ ਜ਼ਰੂਰ ਹੋ ਜੂ। ਪੂਰਾ ਪੰਡ ਵਾਲਾ ਲੇਵਾ ਦਾ ਨਾੜਾਂ ਐ, ਕੱਲੀ ਕੱਲੀ ਨਾੜ ਦੀਂਦੀ ਆ ਲੇਵੇ ਚ ਕਿ ਨਹੀਂ ਬਾਈ? ਮੁੱਲ ਜਮਾ ਜਾਇਜ਼ ਆ ਬਾਈ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ ਵੀਰੇ?
ਦੂਜਾ ਸੂਆ ਸੂੰਦੀ ਡਾਕਟਰ ਸਾਹਿਬ ਇਹ।
ਕਿੰਨੇ ਦਿਨ ਲੈਂਦੀ ਆ ਬਾਈ?
ਵੀਰੇ ਦਿਨ ਤਾਂ ਇਹ 5-4 ਵੀ ਕੱਢ ਜੇ ਤੇ ਕੱਢ ਜੇ।
ਠੀਕ ਆ।
ਤੇ ਸੂਪੇ ਦਾ ਐ ਨਹੀਂ ਪਤਾ ਰਾਤ ਨੂੰ ਸੂਪੇ, ਤਿਆਰੀ ਬਹੁਤ ਸੋਹਣੀ ਹੈ ਬੈਠ ਦੀ।
ਲੇਵਾ ਬੜਾ ਕਮਾਲ ਦਾ, ਪੂਰਾ ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ ਆ, ਕੱਚੀ ਕੱਚੀ ਆ, ਦਿਨ ਇੱਕ ਦੋ ਹੀ ਲੈਂਦੀ ਆ ਬਾਈ। ਤੇ ਤਿਆਰੀ ਬੈੜ ਦੀ ਬਹੁਤ ਚੰਗੀ ਆ ਭਾਦੀ, ਹੁਣੇ ਸੂਪੇ ਬਾਈ। ਪੂਰਾ ਪੰਡ ਵਾਲਾ ਲੇਵਾ, ਮਗਰ ਪੂਰਾ ਲੇਵਾ, ਫੇਸ ਦੀ ਬਿਊਟੀ ਦੇਖੋ ਕਮਾਲ। ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ, ਵੱਡੇ ਕੱਦ ਚ ਆ ਬਾਈ, ਕੋਈ ਛੋਟੀ ਨਾ ਮੰਨਿਓ, ਫੁੱਲ ਕੱਦ ਆ, ਫੁੱਲ ਸਾਈਜ਼ ਆ ਬਾਈ।
ਉਹ ਕੋਸ਼
ਕਿੰਨਾ ਦੁੱਧ ਦੇ ਦੂ ਗੱਗੂ ਐਸਟੀਮੇਟ ਬਾਈ?
ਵੀਰੇ ਪਹਿਲਾ ਸੂਏ ਦਾ ਕੱਢਿਆ ਵਾ 28-29 ਕਿਲੋ ਦੁੱਧ, ਐ ਤੇ 30 ਤੋਂ ਪਲੱਸ ਚੱਲੂਗੀ ਵੈਸੇ।
ਓਕੇ, ਠੀਕ ਆ ਬਾਈ। 30 ਪਲੱਸ ਦੀ ਬਾਈ ਕਹਿੰਦਾ ਉਮੀਦ ਕਰਦੇ ਆ, ਬਰੀਡ ਫੁੱਲ ਆ, ਮੈਂ ਕਹਿੰਦਾ ਕੋਈ ਲੇਖਾ ਨਹੀਂ ਹੈ ਨਾ ਕਰਮ ਵਾਲੀ ਦਾ। ਬਰੀਡ ਦੇਖੋ, ਫੇਸ ਫੂਸ ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ ਬਾਈ, ਕਿਆ ਬਾਤ ਆ, ਬਰੀਡ ਫੁੱਲ ਆ। ਮਗਰ ਮੂਹਰਲਾ ਲੇਵਾ ਬਾਈ ਪੰਡ ਵਾਲਾ ਲੇਵਾ ਤਿਆਰ ਕਰਦੀ ਹੁੰਦੀ ਆ, ਇਹ ਸੂੰਦੀ ਸੂੰਦੀ ਨੇ ਕਰਮ ਵਾਲੀ ਨੇ ਲੇਵਾ ਹੋਰ ਵੀ ਸੋਹਣਾ ਤਿਆਰ ਕਰਨਾ ਬਾਈ। ਲੈ ਬਰੀਡ ਦੇਖੋ ਇੱਕ ਨੰਬਰ, ਕਿਆ ਬਾਤ ਆ। ਲੈ ਚਲੋ।
ਮੁੱਲ ਇੱਥੇ, ਮੁੱਲ ਇੱਥੇ,
ਮੁੱਲ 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 ਕੀ ਆ ਬਾਈ ਇਹਦਾ?
ਮੁੱਲ ਦਾ ਲੈਣ ਦੇਣ 1,22,000 ਰੁਪਏ ਜੀ।
ਠੀਕ ਆ ਬਾਈ, ਮਾਨਤਾਨ ਹੋ ਜੂ।
ਹਾਂ ਮੌਕੇ ਤੇ ਹੋ ਜਾਊਗਾ ਵੀਰੇ।
ਠੀਕ ਆ ਬਾਈ, ਬਰੀਡ ਇੱਕ ਨੰਬਰ ਆ ਬਾਈ। ਲੈ ਚੱਲ ਬਾਈ, ਬੰਨ ਦੇ, ਕੋਈ ਨਹੀਂ। ਨਾੜਾਂ ਨੂੜਾਂ ਲੇਵੇ ਤੇ ਫੁੱਲ ਲੈ, ਕੱਲੀ ਕੱਲੀ ਨਾੜ ਚੈੱਕ ਕਰੋ ਬਾਈ।
ਹੋਰ ਜੀ
ਤੇ ਮੁੱਠੀ ਵਾਲਾ ਥਣ, ਗੁਲਾਬੀ ਥਣ, ਤੋਰਾ ਇੱਕ ਨੰਬਰ, ਬਰੀਡ ਇੱਕ ਨੰਬਰ, ਤੋਰਾ ਇੱਕ ਨੰਬਰ। ਲੈ ਕਿਆ ਬਾਤ ਆ, ਜਮਾ ਬਾਈ ਡਾਇਮੰਡ ਪੀਸ ਆ ਹਨਾ।
ਡਾਇਮੰਡ ਆ ਵੀਰੇ ਜਮਾ।
ਹਾਂ, ਕੁਆਲਿਟੀ ਦੇਖ ਕਰਮ ਵਾਲੀ ਦੀ, ਤੇ ਮੁੱਲ ਵੀ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜੂ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।